ਵੀਡੀਓ ਚ।
ਲੈ, ਮੈਂ ਕਿਹਾ ਚਲਵਾਨਾ ਕਰੇ ਇਹਨੂੰ।
ਲੈ ਬਸ ਬਣਾਤੀ, ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਬੈਠੇ ਹਾਂ ਘੱਗੇ ਮੋਰਚੇ ਤੇ, ਜਿਹੜਾ ਕਿ ਅੱਜ 24-25ਵੇਂ ਦਿਨ ਚ ਮੋਰਚਾ ਆਪਣਾ ਦਾਖਲ ਹੋ ਚੁੱਕਿਆ, ਜਿੱਥੇ ਕਿ ਆਪਾਂ ਸੀਡੀਐਸ ਕੰਪਨੀ ਦੀ ਨਜਾਇਜ਼ ਮਾਈਨਿੰਗ ਕਰਦੀ ਹੋਈ ਜਿਹੜੀ ਮਸ਼ੀਨਰੀ ਆ, ਉਹ ਰੋਕੀ ਹੋਈ ਹੈ। ਉਸ ਦਿਨ ਤੋਂ ਹੀ ਇਹ ਟਰਾਲੀਆਂ ਆਪਣੀਆਂ ਇੱਥੇ ਜਿਹੜੇ ਆਪਣੇ ਰੈਣ ਬਸੇਰੇ ਬਣੇ ਹੋਏ ਨੇ। ਸਾਡੇ ਸੰਘਰਸ਼ਾਂ ਦੇ ਸਾਥੀ ਬਲਰਾਜ ਸਿੰਘ ਸਾਹਨੀ ਸਾਹਿਬ, ਲੰਬੀਆਂ ਸੇਵਾਵਾਂ ਇਹਨਾਂ ਨੇ ਸਾਨੂੰ ਸ਼ੰਭੂ ਮੋਰਚੇ 'ਚ ਵੀ ਦਿੱਤੀਆਂ ਸੀ, ਲੰਬੀ ਹਾਜ਼ਰੀ ਸੀ ਤੇ ਅੱਜ ਕੱਲ੍ਹ ਇਸ ਮੋਰਚੇ 'ਚ ਪੱਕੇ ਤੌਰ ਤੇ ਡਟੇ ਹੋਏ ਨੇ। ਬਾਕੀ ਸਾਥੀ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਤੇਈਪੁਰ ਆਪਣਾ ਚੌਥੇ ਦਿਨ 'ਚ ਅੱਜ ਧਰਨਾ ਸੀ ਜਿਹੜਾ ਆਪਾਂ ਇੱਥੋਂ ਤੇਈਪੁਰ ਵੀ ਆਪਾਂ ਇਹਨਾਂ ਦੀ ਮਸ਼ੀਨਰੀ ਰੋਕੀ ਹੋਈ ਆ, ਉੱਥੇ ਵੀ ਚੱਲ ਰਿਹਾ ਹੈ। ਤਾਂ ਅੱਜ ਸਾਡੇ ਸਾਥੀ ਰਣਜੀਤ ਸਿੰਘ ਜੀ, ਹੋਰ ਸਾਰੇ ਵੀਰ ਜਿਹੜੇ ਕੰਮਾਂ ਕਾਰਾਂ ਤੇ ਹੁੰਦੇ ਨੇ ਦਿਨ 'ਚ, ਇਹ ਮੋਰਚੇ 'ਚ ਪਹੁੰਚੇ ਨੇ, ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਤੇ ਸਾਥੀਓ, ਆਪਣੇ ਵਿੱਚ ਆਪਣੇ ਬੱਚੇ ਬੈਠੇ ਨੇ ਅੱਜ। ਸਾਡਾ ਕਰਨ ਭਾਣਜਾ ਆਪਣਾ ਸ਼ਤਰਾਣੇ ਤੋਂ, ਜਿਹੜੇ ਲਾਅ ਦੇ ਸਟੂਡੈਂਟ ਨੇ, ਦੂਜੇ ਸਾਲ 'ਚ ਲਾਅ ਕਰ ਰਹੇ ਨੇ, ਤੇ ਇਧਰ ਫਰਜ਼ੰਦ ਬੱਚਾ ਮੇਰਾ ਸਾਹਿਬਜੀਤ ਸਿੰਘ ਬੇਟਾ ਪਲੱਸ 2 ਕਰ ਰਿਹਾ ਹੈ। ਤਾਂ ਅਕਸਰ ਕਿਉਂਕਿ ਸੰਘਰਸ਼ ਦੇ ਪਿੜਾਂ 'ਚ ਹੁੰਦੇ ਆ, ਸਾਡੇ ਨਾਲ ਘਰ ਗੱਲਾਂ ਬਾਤਾਂ ਕਰਦੇ ਨੇ। ਅੱਜ ਇਹ ਵੀ ਸਾਡੇ 'ਚ ਇੱਥੇ ਹਾਜ਼ਰ ਨੇ। ਰਾਤ ਦੀ ਡਿਊਟੀ ਹੈ, ਸਮਾਂ ਤਕਰੀਬਨ 7:30 ਦਾ ਹੋਇਆ ਹੋਇਆ ਹੈ। ਤਾਂ ਵੀਰੋ, ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਜਦੋਂ ਆਪਾਂ ਸੰਘਰਸ਼ ਦੀਆਂ ਗੱਲਾਂ ਅਕਸਰ ਆਪਾਂ ਦੇਖਦੇ ਹਾਂ, ਬੱਚਿਆਂ ਨੂੰ ਘਰਾਂ 'ਚ ਨਹੀਂ ਦੱਸਦੇ ਕਿ ਕਿਸ ਤਰੀਕੇ ਅਸੀਂ ਇਹ ਕਾਰਪੋਰੇਟਾਂ ਦੇ ਹਮਲੇ ਤੋਂ ਬਚਣ ਵਾਸਤੇ ਸੰਗਠਿਤ ਹੋ ਕੇ ਕਿਵੇਂ ਆਪਾਂ ਇਹਨਾਂ ਨਾਲ ਲੜਨਾ, ਕਿਵੇਂ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਆਪਾਂ ਕਰਨਾ ਹੈ ਸੰਘਰਸ਼ੀ ਰਾਹਾਂ ਤੇ ਚੱਲ ਕੇ। ਤਾਂ ਆਪਣੇ ਬੱਚਿਆਂ ਨੂੰ ਇਹ ਰਾਹਾਂ ਦਾ ਪਤਾ ਹੋਵੇ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਸਦਾ ਆਪਾਂ ਨਹੀਂ ਰਹਿਣਾ। ਇਹਨਾਂ ਵਾਸਤੇ ਜਿਹੜੇ ਮੈਂ ਸਮਝਦਾ ਕਿ ਸੰਘਰਸ਼ ਅੱਗੇ ਵੱਡੇ ਖੜ੍ਹੇ ਹੋਣੇ ਨੇ, ਇਸ ਤੋਂ ਵੀ ਕਾਰਪੋਰੇਟ ਇਸ ਤੋਂ ਬਹੁਤ ਵੱਡੇ ਹਮਲੇ ਕਰਨੇ ਨੇ। ਵਰਲਡ ਦੇ ਕਾਰਪੋਰੇਟ ਦੀ ਨਿਗਾਹ ਜਿਹੜੀ ਹੈ ਇਹ ਜ਼ਰਖੇਜ਼ ਧਰਤੀਆਂ ਤੇ, ਆਪਾਂ ਇਹ ਕਹਿ ਲਈਏ ਅੰਬਾਨੀ ਅਡਾਨੀ ਇੱਕ ਹੱਥ ਠੋਕੇ ਨੇ ਉਹਨਾਂ ਦੇ, ਕਿਉਂਕਿ ਜਿਹੜੇ ਉਹਨਾਂ ਨੇ ਹਮਲੇ ਨੇ ਅਮਰੀਕਾ ਵਰਗੇ ਯਹੂਦੀ ਲੋਕ ਜਿਹੜੇ ਬਹੁਤ ਪੈਸੇ ਵਾਲੇ ਲੋਕ ਨੇ, ਜਿਨ੍ਹਾਂ ਦਾ ਪੈਸਾ ਅੰਬਾਨੀਆਂ ਅਡਾਨੀਆਂ ਕੋਲ ਚੱਲਦਾ ਹੈ, ਤਾਂ ਉਹ ਆਪਾਂ ਨੂੰ ਇੱਕ ਤਰ੍ਹਾਂ ਮਾਰਕ ਕੀਤਾ ਹੋਇਆ ਉਹਨਾਂ ਨੇ ਲੜਨ ਵਾਲੀਆਂ ਕੌਮਾਂ ਨੂੰ ਕਿ ਕਿੱਥੇ ਕਿੱਥੇ ਇਹ ਬੈਠੇ ਨੇ ਪੂਰੇ ਵਿਸ਼ਵ 'ਚ। ਤਾਂ ਉੱਥੇ ਉੱਥੇ ਆਪਾਂ ਨੂੰ ਕਿਸ ਤਰੀਕੇ ਦੇ ਹਮਲੇ ਆਪਣੇ ਤੇ ਹੋ ਰਹੇ ਨੇ, ਆਪਣੀ ਖੁਰਾਕ ਜਿਹੜੀ ਆ, ਖੁਰਾਕੀ ਤੱਤ ਉਹ ਖਤਮ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਆਪਣੇ ਪਾਣੀ ਨੂੰ ਪੋਲਿਊਟ ਕੀਤਾ ਜਾ ਰਿਹਾ, ਵਾਤਾਵਰਨ ਨੂੰ ਫੈਕਟਰੀ ਇੰਡਸਟਰੀ ਨਾਲ ਤੇ ਹੋਰ ਅਤਿਅੰਤ ਚੀਜ਼ਾਂ ਨਾਲ। ਤਾਂ ਸਾਥੀਓ, ਜੇ ਆਪਣੇ ਬੱਚੇ ਸੰਘਰਸ਼ ਦੇ ਪਿੜਾਂ 'ਚ ਹੋਣਗੇ ਤਾਂ ਇਹ ਮੁਕਾਬਲਾ ਕਰ ਸਕਣਗੇ, ਇਹ ਚੀਜ਼ਾਂ ਨੂੰ ਬਰੀਕੀ ਨਾਲ ਸਮਝਣਗੇ, ਵਿਚਾਰਨਗੇ ਤੇ ਆਪਣੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਕੇ ਆਪਣੇ ਸਿੱਖੀ ਸਿਧਾਂਤ ਫਲਸਫੇ ਅਨੁਸਾਰ ਲੜਨ ਦੀ ਜਿਹੜੀ ਤਾਕਤ ਰੱਖਣਗੇ। ਇਸ ਵਾਸਤੇ ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਸੰਘਰਸ਼ਾਂ 'ਚ ਲੈ ਕੇ ਆਇਆ ਕਰੀਏ।
ਤਾਂ ਵੀਰੋ, ਇਹ ਜਿਹੜਾ ਆਹ ਮੋਰਚਾ ਵੀ ਇੱਕ ਇਤਿਹਾਸ ਬਣ ਰਿਹਾ, ਇਤਿਹਾਸ ਲਿਖਿਆ ਜਾ ਰਿਹਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਾਥੀਆਂ ਨਾਲ ਵਿਚਾਰਾਂ ਸੀ ਕਿ ਮੋਰਚਾ ਲਾਈਏ, ਕਿਉਂਕਿ ਮੋਰਚੇ ਲੱਗਣ ਨਾਲ ਜਿਹੜੇ ਤਮਾਮ ਕੰਮ ਨੇ, ਹੁਣ ਅੱਜ ਘੱਗਰ ਤੇ ਕੰਮ ਚੱਲਿਆ ਹੈ, ਉੱਥੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਜਿੱਥੇ ਕਿ ਪਿੱਛੇ ਮੋਰਚਾ ਸੀ, ਕੰਮ ਅਧੂਰਾ ਸੀਗਾ, ਕੁਝ ਹੋ ਗਿਆ ਸੀ। ਪੱਥਰ ਲਾ ਕੇ ਉੱਥੇ ਕੱਲ੍ਹ ਪ੍ਰਸ਼ਾਸਨ ਨੇ ਸਹਿਮਤੀ ਬਣਾਈ ਹੈ ਕਿ ਪੱਥਰ ਲਾ ਕੇ ਉੱਥੇ ਜਾਲ ਪਾਇਆ ਜਾਊਗਾ। ਇੱਕ ਨਹਿਰ ਪਿਛਲੇ 4 ਸਾਲਾਂ ਤੋਂ ਤੋੜੀ ਹੋਈ ਸੀ NHAI ਨੇ, ਉਹ ਨਹਿਰ ਦਾ ਕੰਮ ਅੱਜ ਕੰਪਲੀਟ ਕੀਤਾ। ਕੱਲ੍ਹ ਦੇ ਉੱਥੇ ਲੱਗੇ ਹੋਏ ਸੀਗੇ, ਰੋਡ ਦੇ ਨੀਚੇ ਉਹਦੀ ਉਹ ਨਹਿਰ ਚੱਲ ਪਈ ਹੈ। ਸੂਆ ਸੀ ਜਿਹੜਾ ਤੇਈਪੁਰ, ਤੇਈਪੁਰ ਜਿਹੜੀ ਸਾਗਰੇ ਨੂੰ ਸੜਕ ਜਾਂਦੀ ਸੀ, ਪੁਲ ਦੇ ਥੱਲੇ ਚਿੱਕੜ ਸੀ, ਗਾਰਾ ਸੀ, ਬੜੀ ਦਿੱਕਤ ਸੀ, ਉੱਥੇ ਲੁੱਕ ਪੈ ਚੁੱਕੀ ਹੈ। ਇੱਕ ਕਿਸਾਨ ਦੇ ਘਰ ਤੱਕ ਦਾ ਰਸਤਾ ਬਣ ਚੁੱਕਿਆ ਹੈ। ਆਦਿ ਅੰਤ ਹੋਰ ਅਨੇਕਾਂ ਕੰਮ ਜਿਹੜੇ ਨੇ ਕੰਪਨੀ ਨੇ ਸ਼ੁਰੂ ਕਰ ਦਿੱਤੇ ਨੇ, ਜਿਹੜਿਆਂ ਨਾਲ ਆਪਣੇ ਕਿਸਾਨ ਸਾਥੀ ਲੰਬੇ ਸਮੇਂ ਤੋਂ ਪੀੜਤ ਸੀਗੇ। ਤਾਂ ਵੀਰੋ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਆਪਣੇ ਹੋਰ ਵੱਡੇ ਮਸਲੇ ਰਹੇ ਨੇ, ਵੱਡੇ ਮੁੱਦੇ ਰਹਿ ਰਹੇ ਨੇ, ਉਹਨਾਂ ਤੇ ਆਪਾਂ ਕਿੰਨਾ ਸੰਗਠਿਤ ਹੋ ਕੇ ਲੜ ਲੈਂਦੇ ਹਾਂ। ਵੱਡੀਆਂ ਮੰਗਾਂ ਜੇ ਆਪਣੀਆਂ ਅਧੂਰੀਆਂ ਨੇ, ਸੰਘਰਸ਼ ਜਾਰੀ ਨੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਐਵੇਂ ਰਾਤਾਂ ਦਾ ਨਾ ਸੋਚਿਆ ਕਰੋ, ਠੰਡਾਂ ਨੇ, ਆ ਬੈਠੇ ਆ ਇੱਥੇ, ਕੋਈ ਦਿੱਕਤ ਨਹੀਂ ਠੰਡਾਂ ਦੀ। ਤੇ ਆਪਾਂ ਪੂਰਾ ਤਨਦੇਹੀ ਇਮਾਨਦਾਰੀ ਨਾਲ ਜਿਵੇਂ ਆਪਾਂ ਹੱਥ ਖੜ੍ਹੇ ਕਰੇ ਸੀ ਸੰਘਰਸ਼ ਦੌਰਾਨ, ਸਾਰਿਆਂ ਨੇ ਹਮਾਇਤ ਦਿੱਤੀ ਸੀ, ਪਿੰਡਾਂ 'ਚ ਜਾ ਜਾ ਕੇ ਮੀਟਿੰਗਾਂ ਕੀਤੀਆਂ ਨੇ। ਉਹ ਸਾਥੀਆਂ ਨੂੰ ਅਪੀਲ ਕਰਦਾ, ਜੇਕਰ ਮੇਰੀ ਇਹ ਵੀਡੀਓ ਦੇਖ ਰਹੇ ਹੋਣ ਤਾਂ ਉਹ ਆਪਣੇ ਜ਼ਮੀਰਾਂ 'ਚ ਝਾਤੀ ਮਾਰਨ ਕਿ ਅਸੀਂ ਜਿਸ ਤਰੀਕੇ ਉੱਥੇ ਬਹਿ ਕੇ ਜਗ੍ਹਾਵਾਂ ਤੇ ਹੱਥ ਖੜ੍ਹੇ ਕੀਤੇ ਸੀ ਕਿ ਸੰਘਰਸ਼ਾਂ 'ਚ ਨਾਲ ਨੇ, ਤਾਂ ਹੁਣ ਕੀ ਉਹ ਸਾਡੇ ਨਾਲ ਉਸ ਤਰੀਕੇ ਨਾਲ ਹੈਗੇ ਨੇ ਜਾਂ ਉਸ ਤੋਂ ਵੱਧ ਨੇ? ਤਾਂ ਆਪਾਂ ਕਿਸ ਦਿਸ਼ਾ ਵੱਲ ਜਾ ਰਹੇ ਹਾਂ ਤੇ ਆਪਣੇ ਸੰਘਰਸ਼ ਨੂੰ ਕਿਸ ਦਿਸ਼ਾ ਵੱਲ ਲੈ ਕੇ ਜਾਣਾ ਹੈ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ। ਸੰਘਰਸ਼ਾਂ ਦੇ ਪਰ ਭਖੇ ਹੋਏ ਨੇ। ਅਸੀਂ ਉੱਥੇ ਲਗਾਤਾਰ ਪਿਛਲੇ 25 ਦਿਨਾਂ ਤੋਂ ਇੱਕ ਸਕਿੰਟ ਸਾਡੀ ਕੁਤਾਹੀ ਨਹੀਂ, ਅਸੀਂ ਡਟੇ ਹੋਏ ਆ। ਕੌਣ ਸਾਥੀ, ਕਿਹੜਾ ਸਾਥੀ ਕਿੰਨੇ ਘੰਟੇ ਲਾ ਗਿਆ, ਹਾਜ਼ਰੀਆਂ ਲਾ ਰਹੇ ਆ। ਅੱਜ ਵੀ ਤੇਈਪੁਰ ਧਰਨੇ ਤੇ ਹਾਜ਼ਰੀ ਲੱਗੀ ਹੈ। ਕੱਲੇ ਕੱਲੇ ਸਾਥੀ ਦੀ ਰਿਪੋਰਟ ਹੈ ਵੀਰੋ। ਅਸੀਂ ਜਥੇਬੰਦਕ ਤੌਰ ਤੇ ਕੱਲੇ ਕੱਲੇ ਸਾਥੀ ਨੂੰ ਮੀਟਿੰਗਾਂ 'ਚ ਇਹਦੇ ਜਵਾਬ ਪੁੱਛਣੇ ਨੇ। ਤਾਂ ਸਮਾਂ ਰਹਿੰਦਿਆਂ ਆਪਣੀ ਹਾਜ਼ਰੀ ਨੂੰ ਵਧਾਓ ਤਾਂ ਕਿ ਆਪਾਂ ਪੂਰੀ ਤਰੀਕੇ ਨਾਲ ਆਪਣੇ ਹਰ ਇੱਕ ਮੰਗ ਦੀ ਪ੍ਰਾਪਤੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।